ਹੋਰ ਬਾਬਿਓ, ਕੀ ਹਾਲ ਚਾਲ? ਹੋਰ ਵਧੀਆ। ਅੱਜ ਬਣਾ ਰਹੇ ਹਾਂ ਆਪਾਂ ਨਵਾਂ ਬਲੌਗ। ਘਰੇ ਲਿਆਏ ਸੀ ਚੁੱਲ੍ਹਾ, ਚੁੱਲ੍ਹੇ ਤੇ ਬਣਾਵਾਂਗੇ ਅੱਜ ਆਪਾਂ ਪਰੌਂਠੇ, ਮੂਲੀਆਂ, ਪਿਆਜ਼, ਮੇਥੇ। ਓਕੇ ਬ్రో, ਦੇਖੋ ਆਹ ਲਿਆਏ ਆਪਾਂ ਨਵਾਂ ਚੁੱਲ੍ਹਾ ਬਣਾਉਣ ਵਾਸਤੇ। ਠੀਕ ਹੈ ਜੀ, ਮੇਥੇ, ਚੁੱਲ੍ਹਾ, ਰੋਟੀ ਰਾਟੀ ਨਾਲ ਹੱਥ ਸੇਕਣਾ, ਰੋਟੀ ਰਾਟੀ ਸਾਰਾ ਕੁਝ ਇਹ 'ਤੇ ਬਣਾ ਲੈਂਦੇ ਹਾਂ। ਆਹ ਮੰਮੀ ਕੱਟੀ ਜਾਂਦੀ ਆ ਮੇਥੇ। ਠੀਕ ਹੈ ਜੀ, ਆਹ ਮੂਲੀਆਂ, ਗੰਢੇ ਕੱਦੂਕਸ ਕਰਕੇ ਆਟੇ 'ਚ ਗੁੰਨ ਕੇ ਫੇਰ ਮਿਲਦੇ ਆ। ਠੀਕ ਆ ਬ్రో, ਓਕੇ ਬ్రో। ਨਿੰਦੀ ਅਖਬਾਰ ਪੜ੍ਹੀ ਜਾਂਦਾ ਹੈ, ਮੈਂ ਫਿਲਮ ਦੇਖੀ ਜਾਂਦਾ ਸੀਗਾ। ਤੇ ਆਹ ਅਸੀਂ ਬਸ ਜੀ ਨਿਆਰੇ ਲਈ ਜਾਂਦੇ ਹਾਂ, ਠੰਡ ਬਹੁਤ ਹੈ। ਓਕੇ ਬ్రో, ਮੈਂ ਤੁਹਾਨੂੰ ਬਾਹਰੋਂ ਦਿਖਾਵਾਂ। ਆਹ ਦੇ ਕੱਪੜੇ ਸੁੱਕਣ 'ਚ ਹੀ ਨਹੀਂ ਆਉਂਦੇ, ਕਿੰਨੇ ਠੰਡ ਕਿੰਨੀ ਆ ਦੇਖੋ। ਆਹ ਸੀ ਆਪਾਂ ਲੱਕੜ ਲਿਆਏ ਸਪੈਸ਼ਲ, ਉਹਦੇ ਖੇਤ ਘਰ ਦੇ ਨਾਲ ਆਪਣੇ। ਆਹ ਸੀ ਸਾਰਾ ਕੁਛ, ਉਹ ਡੋਗੀ ਖੜਾ ਦੇਖੋ। ਠੀਕ ਹੈ ਜੀ, ਮਿਲਦੇ ਆ ਹੁਣ ਆਪਾਂ ਕੱਦੂਕਸ ਕਰਕੇ ਪਰੌਂਠੇ। ਆ ਜੀ ਆਪਾਂ ਕਰ ਲਏ ਪਿਆਜ਼, ਮੂਲੀਆਂ ਤੇ ਮੇਥੇ ਕੱਦੂਕਸ, ਤੇ ਹੁਣ ਇਹ 'ਚ ਪਾਵਾਂਗੇ ਹਰੀਆਂ ਮਿਰਚਾਂ। ਤੇ ਆਹ ਘੋਲ ਰਹੇ ਹਾਂ ਆਪਾਂ ਬੇਸਣ ਵਾਲਾ ਮੱਕੀ ਦਾ ਆਟਾ। ਠੀਕ ਹੈ ਜੀ, ਮੱਕੀ ਦਾ ਆਟਾ ਘੋਲ ਕੇ ਤੁਹਾਨੂੰ ਦਿਖਾਉਣਾ ਸਾਰਾ ਕੁਝ। ਇਹਦੇ ਵਿੱਚ ਹੀ ਪਾ ਦਾਂਗੇ ਆਪਾਂ, ਵਿੱਚ ਵਿੱਚ ਉਹ ਕਰਾਂਗੇ, ਘੋਲਾਂਗੇ ਵਿੱਚ। ਆਹ ਆਟੇ ਦੇ ਵਿੱਚ ਜੀ ਆਪਾਂ ਨੂਣ, ਮਿਰਚ, ਹਲਦੀ, ਮਾੜੀ ਜਿਹੀ ਹਲਦੀ ਆ, ਮਿਰਚ ਆ, ਨੂਣ ਹੈ ਤੇ ਕਸਤੂਰੀ ਮੇਥੀ ਆ ਤੇ ਜਮੈਣ ਪਾਈ ਆ ਆਪਾਂ, ਬਾਹਰ ਉਗਾਈ ਵੀ ਆ ਜਮੈਣ, ਉਹ ਪਾਈ ਆ। ਤੇ ਹੁਣ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਜੀ, ਆਹ ਦੇਖੋ। ਠੀਕ ਹੈ ਜੀ, ਮੂਲੀਆਂ, ਮੇਥੇ, ਮਿਰਚਾਂ, ਪਿਆਜ਼ ਆਹ ਪਾਤਾ ਜੀ ਇਹ 'ਚ ਆਪਾਂ। ਠੀਕ ਹੈ ਜੀ, ਆਹ ਝਾੜੂ ਤੁਹਾਨੂੰ ਜਮੈਣ ਦਾ ਪੌਦਾ ਦਿਖਾਵਾਂ ਜਿਹੜਾ ਆਪਾਂ ਘਰੇ ਲਾਇਆ ਹੋਇਆ। ਆਹ ਸੀ ਜਮੈਣ ਦੀ ਸਮੈਲ ਆਉਂਦੀ ਹੈ ਜਮਾਂ ਇਹਦੇ ਚੋਂ, ਸਿਰਾ ਗੱਲਬਾਤ ਆ। ਆਹ ਹੁਣ ਆਪਾਂ ਚੁੱਲ੍ਹਾ ਚੁੱਲ੍ਹੇ ਤੇ ਰੱਖ ਰਹੇ ਹਾਂ ਤਵਾ। ਠੀਕ ਆ ਜੀ, ਹਾਂ ਰੱਖਤਾ ਚੁੱਲ੍ਹੇ ਤੇ ਤਵਾ। ਆਹ ਆ ਗਿਆ ਆਟਾ ਗੁੰਨ ਕੇ, ਆਟਾ ਗੁੰਨਿਆ ਹੋਇਆ ਜੀ ਆਪਣਾ। ਹੁਣ ਮੰਮੀ ਜੀ ਬਣਾਉਣਗੇ ਰੋਟੀ ਇਹ ਤੇ। ਠੀਕ ਆ ਜੀ, ਆ ਹੁਣ ਚੁੱਲ੍ਹੇ ਤੇ ਰੋਟੀ ਖਾਣ ਲੱਗੇ ਆ ਬ్రో। ਸਵਾਦ ਨਿਰਾ ਜੀ, ਸਿਰਾ ਸਵਾਦ, ਪੁਰਾਣੇ ਪੰਜਾਬ ਵਾਂਗੂ ਬਹਿ ਕੇ ਰੋਟੀ ਚੁੱਲ੍ਹੇ ਤੇ। Bro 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 bro.
ਸਾਰਾ ਸਮਾਨ ਆ ਗਿਆ ਜੀ ਇੱਥੇ। ਆਹ ਲਾਈ ਵੀ ਆ ਲੱਕੜ ਆਪਾਂ, ਪੂਰੀ ਅੱਗ ਭੱਗ ਗਈ ਦੇਖੋ ਚੁੱਲ੍ਹੇ 'ਚ। ਠੀਕ ਹੈ ਜੀ ਬ్రో।
ਦੋ ਇਹਦੇ ਵਿੱਚ
ਐ ਰੋਟੀ ਬਣਦੀ ਆ ਮੇਥੇ ਵਾਲੀ, ਲਫਾਫਾ ਧਰ ਕੇ ਕਿ ਚਿੰਬੜੇ ਨਾ ਉਹ ਤੇ ਚਕਲੇ ਤੇ।
ਹੱਥ ਨਾਲ ਵੀ ਆ ਲਾਉਂਦੇ ਨੇ ਮੈਨੂੰ।
ਹੁਣ ਬਣਦੀ ਵਧੀਆ ਰੋਟੀ ਪੂਰੀ ਗੋਲ ਗੋਲ ਨਿਆਰੇਦਾਰ। ਇਹ ਤੇ ਹੁਣ ਰੱਖਾਂਗੇ ਆਪਾਂ ਵੀ, ਦੇਖਿਓ। ਹੁਣ ਰੱਖਤੀ ਰੋਟੀ ਪਹਿਲੀ।
ਮੈਨੂੰ ਐ ਘੁਮਾਇਓ ਨਾ ਚੁੱਲ੍ਹੇ ਨੂੰ, ਫਿਰ ਠੀਕ ਰਹੂ, ਦੂਰ ਪੈਂਦਾ। ਮੱਖਣ ਚੱਕ ਲਿਆ ਅੰਦਰੋਂ ਜੇ ਖਾਣੀ ਆ।
ਚੱਕ ਲਓ, ਚੱਕ ਲਓ, ਰੋਟੀ ਤਾਂ ਬਣ ਜਾਣ ਤੋਂ ਪਹਿਲਾਂ।
ਹਾਂ ਕੁੜੀ।
ਸਰਾ ਐਂਡ ਜੀ ਐਂਡ। ਸਮੈਰਾ ਵੀ ਆ ਗਈ ਸਕੂਲੋਂ, ਦਿਖਾਉਣੇ ਆ ਤੁਹਾਨੂੰ ਉਹ ਵੀ।
ਉੱਪਰ ਤੇ ਕਹਿਣਾ ਮੈਨੂੰ ਗਰਮੀ ਲੱਗਦੀ।
ਇੱਧਰ ਚੁੱਲ੍ਹਾ ਪੁੱਤ ਮੂਹਰੇ।
ਆਏ
ਹਾਂ ਵੀ ਆ ਗਈ ਸਕੂਲੋਂ।
ਉਧਰ ਨੂੰ ਹੋ ਜਾ ਨਾ, ਉਧਰ ਨੂੰ ਹੋ ਜਾ।
ਮੈਂ ਤਾਂ ਦਿੱਤੇ
ਨੀਚੇ ਕੀ ਕਰੇਂਗੀ? ਆਜਾ, ਰੋਟੀ ਖਾ ਲਾ ਕੇ।
ਮੇਥੇ ਆੜੀ।
ਯੋ ਬ్రో।
ਯੰਮੀ।
ਮੰਮੀ, ਮੈਂ ਵੀ ਬਣਾਉਣੀ ਆ।
ਪਹਿਲਾਂ ਪਾਪਾ ਨਾਲ ਖਾ ਲਾ ਰੋਟੀ ਆਪਦੇ ਨਾਲ ਆ ਕੇ।
ਅਜੇ ਮੈਨੂੰ ਭੂਖ ਨਹੀਂ ਆ, ਭੂਖ।
ਖਾ ਕੇ ਵੀ ਗਈ ਆ ਕੁਛ, ਕੱਲੀ ਮੈਗੀ ਜੀ ਲੈ ਗਈ ਸਕੂਲ ਚ। ਰੋਟੀ ਖਾ ਹੁਣ ਆਪਦੀ ਗਰਮ ਗਰਮ।
ਇੱਕ ਤੂੰ ਇਹ
ਮੈਂ ਮੈਂ ਤਾਂ ਰੋਟੀ ਬਣਾ ਰਹੀ ਆ।
ਤੂੰ ਮੇਥੇ ਵਾਲੀ ਰੋਟੀ ਬਣਾਵੇਂਗੀ?
ਹਾਂ।
ਦੇਖਾਂ ਇੱਧਰ ਨਾ ਹੀ।
ਹਾਂਜੀ।
ਇਹਨੂੰ ਇਹ
ਆ ਭਾਈ ਸਮਾਇਰਾ ਸਕੂਲੋਂ ਆਉਣ ਸਾਰੀ ਕਹਿੰਦੀ ਮੈਂ ਬਣਾਉਣੀ ਆ ਰੋਟੀ।
ਬਸ ਇਹ ਰੱਖ ਕਰ ਫਿਰ ਰੱਖ, ਪਾਣੀ ਦਾ ਹੱਥ ਲਾ ਲਾ ਥੋੜਾ ਜਿਹਾ। ਚੱਲ ਹਾਂ।
ਆਹ ਦਾਦੀ ਮੰਮਾ ਸਿਖਾਈ ਜਾਂਦੇ ਨੇ।
ਹੁਣ ਮੈਂ ਕੀ ਕਰਾਂ?
ਇਹਨੂੰ ਇੱਥੇ ਐਂ ਹੀ ਪਿਆ ਰਹਿਣ ਦੇ, ਐਂ ਕਰ ਲੈ।
ਅੱਛਾ, ਵਾਲਾ ਖਾਣਾ ਇਹ ਤਾਂ ਬਣਾਉਣਾ।
ਖੜ ਜਾ, ਖੜ ਜਾ, ਖੜ ਜਾ ਪੁੱਤ, ਖੜ ਜਾ।
ਨਾ ਚਿਪਕੋ ਚਿਪਕੋ ਵਾਲੀ ਨਾ।
ਆ ਚੱਲ ਹੁਣ ਕਰ। ਆ ਦੇਖ।
ਹਾਂ, ਪੰਜਾਬੀ।
ਤੇਰੇ ਤੋਂ ਨਹੀਂ ਹੁੰਦੀ ਹਾਲੇ, ਤੂੰ ਛੋਟੀ ਆ।
ਉਹ ਬਣਾ ਲੂੰਗੀ ਮੈਂ।
ਤੂੰ ਛੋਟਾ, ਇੱਕ ਛੋਟਾ ਚੰਨ ਵਾਲਾ।
ਹਾਲੇ ਤੂੰ ਛੋਟੀ ਆ ਪੁੱਤ, ਤੇਰੇ ਤੋਂ ਬਣਦੀ।
ਛੋਟੀ ਜਿਹੀ ਬਣਾ ਲਾ ਤੇ ਵੱਡਾ ਆਟਾ ਲੈਤਾ ਸੀ।
ਛੇ।
ਚੱਲ ਕੋਈ ਨਾ, ਪਹਿਲਾਂ ਦੂਜੇ ਰੋਟੀ ਨਾ ਖਰਾਬ ਕਰ।
ਉਹ ਰੋਟੀ ਖਾਣਾ ਤੇਰੇ ਪਿਓ ਨੇ।
ਮੈਂ ਨਹੀਂ ਖਾਣੀ।
ਦੋ ਨਾ ਗਾ।
ਅ ਬਣਾ ਲਓ ਆਟਾ।
ਦੇ ਖੜ ਜਾ।
ਹੁਣ ਉਹਦਾ।